ਜਲੰਧਰ ਵੈਸਟ ਹਲਕੇ ਦੀ ਬਾਈ ਇਲੈਕਸ਼ਨ ਦੇ ਲਈ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਆਖਰੀ ਹਫਤੇ ਦੇ ਵਿੱਚ ਤਕਰੀਬਨ ਅਸੀਂ ਦਾਖਲ ਹੋ ਚੁੱਕੇ ਹਾਂ ਔਰ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੀ ਜ਼ੋਰ ਜਮਾਇਸ਼ ਜਿਹੜੀ ਹੈ ਕਰ ਰਹੀਆਂ ਨੇ। ਤਾਂ ਕਾਂਗਰਸ ਪਾਰਟੀ ਜਿਹੜੀ ਹੈ ਇਸ ਵੱਲੋਂ ਵੀ ਚੋਣ ਪ੍ਰਚਾਰ ਨੂੰ ਲਗਾਤਾਰ ਅੱਗੇ ਵਧਾਇਆ ਹੋਇਆ। ਜਿੰਨੇ ਕਾਂਗਰਸ ਦੇ ਵੱਡੇ ਆਗੂ ਨੇ, ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ, ਪ੍ਰਤਾਪ ਬਾਜਵਾ, ਚਰਨਜੀਤ ਸਿੰਘ ਚੰਨੀ ਜਾਂ ਲੋਕਲ ਲੀਡਰਸ਼ਿਪ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਜ਼ਿੰਮੇਵਾਰੀ ਨਾਲ ਚੋਣ ਪ੍ਰਚਾਰ ਅੱਗੇ ਕਰ ਰਹੇ ਨੇ। ਸਾਡੇ ਨਾਲ ਸਾਬਕਾ ਜਿਹੜੇ ਮੁੱਖ ਮੰਤਰੀ ਦੇ ਸਾਬਕਾ ਓਐਸਡੀ ਗੁਰਪ੍ਰੀਤ ਸਿੰਘ ਸੋਨੂ ਢੇਸੀ, ਕਿਉਂਕਿ ਲੋਕਲ ਨੇ, ਪਕੜ ਹੈ ਇਸ ਹਲਕੇ ਦੇ ਵਿੱਚ, ਕਾਫੀ ਇੰਡਸਟਰੀ ਨਾਲ ਵੀ ਜੁੜੇ ਨੇ, ਉਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਸੋਨੂ ਜੀ, ਸਭ ਤੋਂ ਪਹਿਲਾਂ ਕਿਵੇਂ ਦੀ ਚੱਲ ਰਹੀ ਹੈ ਪ੍ਰਚਾਰ? ਅੱਜ ਤੇ ਤੁਹਾਨੂੰ ਇੱਕ ਹੋਰ ਅਪਡੇਟ ਪਤਾ ਲੱਗੀ ਹੋਣੀ, ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਸੀ ਉਹ ਆਮ ਆਦਮੀ ਪਾਰਟੀ ਚਲਾ ਗਿਆ, ਹੁਣ ਉਹਨਾਂ ਦਾ ਦਾਅਵਾ ਕਿ ਅਸੀਂ ਵਨ ਸਾਈਡਡ ਸੀਟ ਜਿੱਤਣੀ ਜੀ।
ਹਾਂਜੀ ਹਾਂਜੀ, ਦਾਅਵਾ ਤਾਂ ਚਲੋ ਕੋਈ ਵੀ ਕਰ ਸਕਦਾ ਜੀ, ਓਪਨ ਹੈਗਾ ਗਰਾਊਂਡ ਆ ਜਿੱਥੇ ਹਰ ਪਾਰਟੀ ਆਪਣਾ ਆਪਣਾ ਜ਼ੋਰ ਲਾ ਰਹੀ ਹੈ। ਹਾਂ ਠੀਕ ਹੈ, ਅਕਾਲੀ ਦਲ ਦਾ ਅੱਜ ਕੈਂਡੀਡੇਟ ਗਿਆ ਆ ਉੱਧਰ, ਔਰ ਮੈਂ ਕਹਿੰਦਾ ਕਿ ਦਲ ਬਦਲੂਆਂ ਦਾ ਇਸ ਵੇਲੇ ਸਮਾਂ ਇਹ ਕਹਿੰਦਾ ਦਾ ਚੱਲ ਰਿਹਾ ਆ। ਪਿਛਲੀ ਲੋਕ ਸਭਾ ਦੀ ਇਲੈਕਸ਼ਨਾਂ ਤੋਂ ਦੇਖਦੇ ਆ ਰਹੇ ਆ, ਥੱਕ ਗਏ ਆ ਗਗਨ ਜੀ, ਹੁਣ ਤੇ ਸੱਚ ਪੁੱਛੋ ਥੱਕ ਗਏ ਆ। ਪਤਾ ਨਹੀਂ ਲੱਗਦਾ ਕਿ ਦਿਨ ਚੜ੍ਹਦੇ ਨੂੰ ਕਿਹੜਾ ਲੀਡਰ ਕਿਹੜੀ ਪਾਰਟੀ 'ਚ ਹੈ, ਪਤਾ ਹੀ ਨਹੀਂ ਲੱਗਦਾ, ਪੁੱਛਣਾ ਪੈਂਦਾ ਹੈ। ਸੋ ਠੀਕ ਹੈ, ਜੇ ਲੀਡਰਾਂ ਦੇ ਗਿਆਂ ਨਾਲ ਸੀਟਾਂ ਜਿੱਤ ਹੋਣ ਲੱਗਣ ਫਿਰ ਤੇ ਬਸ ਠੀਕ ਹੈ। ਇੱਕ ਜਿਹੜੀ ਸਰਕਾਰ ਤਾਕਤ 'ਚ ਹੋਵੇ ਉਹ ਦੂਜੇ ਪਾਸੇ ਡਰਾ ਕੇ ਪੈਸੇ ਨਾਲ ਜਾਂ ਕਿਸੇ ਵੀ ਤਰੀਕੇ ਨਾਲ ਸਾਰੇ ਲੀਡਰ ਹੀ ਲੈ ਜਾਵੇ ਤੇ ਜਿੱਤ ਜਾਵੇ। ਫੈਸਲਾ ਕਰਨਾ ਲੋਕਾਂ ਨੇ, ਇਹ ਲੋਕ ਆ ਜਿਨ੍ਹਾਂ ਨੇ ਫੈਸਲਾ ਕਰਨਾ ਹੈ। ਸੋ ਮੈਂ ਸਮਝਦਾ ਕਿ ਕਿਸੇ ਦੇ ਜਾਣ ਆਉਣ ਨਾਲ ਬੜਾ ਕੋਈ ਫਰਕ ਨਹੀਂ, ਔਰ ਲੋਕ ਇਸ ਵੇਲੇ ਮਨ ਬਣਾ ਕੇ ਬੈਠੇ ਆ ਕਿ ਜਿੰਨਾ ਇਹਨਾਂ ਦਲ ਦਲ ਬਦਲੂਆਂ ਨੇ ਇਹ ਸਾਰਾ ਖਰਾਬ ਕੀਤਾ ਹੈ ਜਿਹੜਾ ਸਿਸਟਮ ਹੈ ਔਰ ਕਲਚਰ ਹੈ, ਉਹਨਾਂ ਨੂੰ ਇੱਕ ਵਾਰੀ ਸਬਕ ਸਿਖਾਉਣਾ, ਔਰ ਸਿਖਾਇਆ ਵੀ ਲੋਕ ਸਭਾ ਦੀ ਇਲੈਕਸ਼ਨਾਂ 'ਚ।
ਸੋਨੂ ਜੀ, ਇੱਕ ਜਿਹੜੀ ਇਸ ਤੁਹਾਡੀ ਕਨਸਟੀਚੁਐਂਸੀ ਜਿਹੜੀ ਵੈਸਟ ਕਨਸਟੀਚੁਐਂਸੀ ਹੈ, ਇਹਦੇ ਵਿੱਚ ਲੈਦਰ ਮਾਰਕ ਇੰਡਸਟਰੀ ਆ, ਪਲੱਸ ਇੱਕ ਸਪੋਰਟਸ ਇੰਡਸਟਰੀ ਆ, ਔਰ ਲੋਕ ਵੀ ਇਸ ਨਾਲ ਜੁੜੇ ਨੇ ਲੰਬੇ ਸਮੇਂ ਤੋਂ, ਲੋਕਾਂ ਦੀ ਰੋਜ਼ੀ ਰੋਟੀ ਵੀ ਜੁੜੀ ਆ। ਕੀ ਹਾਲਾਤ ਨੇ? ਮੌਜੂਦਾ ਸਰਕਾਰ ਨੇ ਜਿਵੇਂ ਵਾਅਦੇ ਕੀਤੇ ਸੀ, ਕਿ ਬਿਹਤਰੀ ਉਹਨਾਂ ਦੇ, ਜਿਵੇਂ ਉਹ ਦਾਅਵਾ ਕਰ ਰਹੇ ਨੇ ਕਿ ਅਸੀਂ ਇਹਨਾਂ ਦਾ ਜੀਵਨ ਪੱਧਰ ਬਹੁਤ ਉੱਚਾ ਚੁੱਕਿਆ ਹੈ?
ਦੇਖੋ ਜੀ, ਸੱਚਾਈ ਇਹ ਗੱਲ ਹੈ ਕਿ ਜੋ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਜੋ ਬੋਲ ਰਿਹਾ, ਇਹ ਹਰ ਇਨਸਾਨ ਤੇ ਗੱਲ ਪਹੁੰਚਣੀ ਹੈ। ਔਰ ਜੇ ਮੈਂ ਲੈਦਰ ਇੰਡਸਟਰੀ ਦੀ ਗੱਲ ਕਰਾਂ, ਮੈਨੂੰ ਜਿੰਨਾ ਕੁ ਮੇਰੀ ਨੌਲੇਜ ਹੈਗਾ ਆ ਕਿ ਇਹ ਵਿਚਾਰੇ ਲੈਦਰ ਇੰਡਸਟਰੀ ਇਸ ਵੇਲੇ ਜਿੰਨੀਆਂ ਸਾਡੀਆਂ ਟੈਨਰੀਜ਼ ਹੈਗੀਆਂ ਆ, ਚਾਲੀ ਤੋਂ ਪੰਜਾਹ ਪਰਸੈਂਟ ਬੰਦ ਹੋ ਗਈਆਂ। ਬੰਦ ਹੋਣ ਦਾ ਬਹੁਤ ਵੱਡਾ ਇੱਕ ਕਾਰਨ ਸੀਗਾ, ਇਹ ਬੜੀ ਪੁਰਾਣੀ ਲੜਾਈ ਲੜ ਰਹੇ ਆ ਇਨਹੈਂਸਮੈਂਟ ਦੀ, ਕਿ ਸਰਕਾਰ ਇਹਨਾਂ ਤੇ ਜ਼ੋਰ ਪਾਉਂਦੀ ਸੀਗੀ ਕਿ ਜਿੰਨਾ ਤੁਸੀਂ ਕਿਸਾਨਾਂ ਜਿਹੜਾ ਪਹਿਲੇ ਫਾਰਮਰਸ ਨੂੰ ਪਹਿਲੇ ਪੈਸੇ ਦਿੱਤੇ ਸੀਗੇ ਉਹ ਹੋਰ ਵਧਾਉਣੇ ਆ। ਕੰਮ ਤੇ ਸਰਕਾਰਾਂ ਦਾ ਬਣਦਾ ਸੀਗਾ, ਪਰ ਚਲੋ ਬਣਦੇ ਬਣਦੇ ਕਾਂਗਰਸ ਸਰਕਾਰ ਨੇ O T S scheme ਕੱਢੀ, one time settlement. One time settlement 'ਚ ਜਦੋਂ ਉਹਨਾਂ ਨੇ ਸਕੀਮ ਕੱਢੀ ਕਿ ਇੰਨੀ ਦੇਰ ਨੂੰ ਰਿਸਪੈਕਟਡ ਅਰਵਿੰਦ ਕੇਜਰੀਵਾਲ ਜੀ ਨੇ ਇਹ ਆ ਕੇ ਕਹਿ ਦਿੱਤਾ ਕਿ ਅਸੀਂ ਤੇ ਸਾਡੀ ਸਰਕਾਰ ਜੇ ਪੰਜਾਬ 'ਚ ਬਣ ਜਾਵੇ ਅਸੀਂ ਐਨਹਾਂਸਮੈਂਟ ਹੀ ਖਤਮ ਕਰ ਦੇਵਾਂਗੇ। ਉਸ ਚੱਕਰ 'ਚ ਜਿੰਨੀ ਇੰਡਸਟਰੀ ਵਾਲੇ ਲੈਦਰ ਦੇ ਸੀਗੇ ਉਹਨਾਂ ਨੇ ਵਿਚਾਰਿਆਂ ਨੇ ਵਨ ਟਾਈਮ ਸੈਟਲਮੈਂਟ ਵੀ ਨਹੀਂ ਲਈ ਕਿ ਐਨਹਾਂਸਮੈਂਟ ਹੋਣੀ ਹੈ। ਅੱਜ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਐਨਹਾਂਸਮੈਂਟ ਦੀ ਤਾਂ ਦੂਰ ਦੀ ਗੱਲ ਹੈ, ਜਿੰਨੀ ਇੰਡਸਟਰੀ ਹੈ ਉਹਨਾਂ ਨੂੰ ਕਾਰਪੋਰੇਸ਼ਨ ਵੱਲੋਂ ਉਹਨਾਂ ਨੂੰ ਹਰ ਪਾਸਿਓਂ ਇੰਨੇ ਨੋਟਿਸਸ ਆ ਰਹੇ ਆ, ਅੱਜ ਉਹ ਆਪਣੀ ਚੀਜ਼ ਨਾ ਕਿਸੇ ਨੂੰ ਵੇਚ ਸਕਦੇ ਨਾ ਲੈ ਸਕਦੇ ਕਿਉਂਕਿ ਐਨਓਸੀ ਨਹੀਂ ਮਿਲਦੀ। ਸੋ ਬਹੁਤ ਦਿੱਕਤ ਹੈ। ਇਹਨਾਂ ਸਾਰੀਆਂ ਦਿੱਕਤਾਂ ਦਿੱਕਤਾਂ ਦੀਆਂ ਵਜ੍ਹਾ ਦੇ ਨਾਲ ਮੈਂ ਸਮਝਦਾ ਕਿ ਇੰਡਸਟਰੀ ਚਾਲੀ ਤੋਂ ਪੰਜਾਹ ਪਰਸੈਂਟ ਲੈਦਰ ਦੀ ਬੰਦ ਹੋ ਗਈ ਹੈ, ਜੋ ਕਿ ਬਹੁਤ ਵੱਡਾ ਇੱਕ ਨੁਕਸਾਨ ਹੈ ਜਲੰਧਰ ਦਾ।
ਜਲੰਧਰ ਦਾ।
ਔਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਸਪੋਰਟਸ ਦੀ, ਸਪੋਰਟਸ ਦੀ ਸਾਡੀ ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਹੈ। ਸਾਡੀ ਹਾਕੀ, ਸਾਡੀ ਫੁੱਟਬਾਲ ਯੂਰਪ 'ਚ, ਵਰਲਡ ਲੈਵਲ ਤੇ ਹਰ ਥਾਂ ਤੇ ਵਰਤੀ ਜਾਂਦੀ ਹੈ। ਔਰ ਜੋ ਸਾਡੇ ਬਿਜ਼ਨਸਮੈਨਾਂ ਦੇ ਨਾਲ, ਜੋ ਸਾਡੇ ਇੰਡਸਟਰੀਲਿਸਟ ਨਾਲ ਜੋ ਹੋ ਰਿਹਾ ਆ, ਉਹ ਜੱਗ ਜ਼ਾਹਰ ਹੈ, ਬੁਰਾ ਹਾਲ ਹੈ। ਕਿਸੇ ਤਰੀਕੇ ਦੀ ਗੌਰਮੈਂਟ ਵੱਲੋਂ ਕੋਈ ਸਹਾਇਤਾ ਨਹੀਂ ਗੀ ਤੇ ਆਪਾਂ ਝੂਠੇ ਦਾਅਵੇ ਕਰਕੇ ਸਰਕਾਰ ਤੇ ਬਣਾ ਲਈ, ਪਰ ਉਹਦੀ ਸਾਰੀ ਬੁਰੀ ਤਰ੍ਹਾਂ ਹਵਾ ਨਿਕਲੀ ਆ ਔਰ ਉਹਦਾ ਹੀ ਖਮਿਆਜ਼ਾ ਭੁਗਤਿਆ ਕਿ ਤੇਰਾਂ ਸੀਟਾਂ ਦਾ ਦਾਅਵਾ ਕਰਨ ਵਾਲੇ ਤਿੰਨ ਸੀਟਾਂ ਤੇ ਸਿਮਟ ਕੇ ਰਹੇ।
ਤੇ ਲੋਕਾਂ ਦਾ ਜਿਵੇਂ ਤੁਸੀਂ ਜਿੰਨੀ ਇੰਡਸਟਰੀ ਜਿਹੜੀ ਇਹ ਬੰਦ ਹੋਈ ਚਾਲੀ ਤੋਂ ਪੰਜਾਹ ਪਰਸੈਂਟ, ਤਾਂ ਸੋਨੂੰ ਜੀ ਇਸ ਦੇ ਨਾਲ ਤੇ ਫਿਰ ਲੋਕੀ ਜਿਹੜੇ ਨੇ ਇਸ ਤੇ ਨਿਰਭਰ ਹੋਣਗੇ, ਇਸ ਹਲਕੇ ਦੇ ਨਾਲ ਜ਼ਿਆਦਾ ਜੁੜੇ ਦੋ ਹਲਕਿਆਂ ਦੇ ਵਿੱਚ, ਤੇ ਉਹਨਾਂ ਦੇ ਫਿਰ ਹਾਲਾਤ ਜਿਹੜੇ ਨੇ ਕੀ ਉਹ ਤਾਂ ਫਿਰ ਬ- ਉਹਨਾਂ ਦੀ ਕਿੰਨੀ ਕੁ ਹਾਲਾਤ ਮੁਸ਼ਕਲ ਨੇ ਜੀ?
ਬਹੁਤ ਮੁਸ਼ਕਿਲ ਹੈ। ਤੁਸੀਂ ਆਪ ਜਾ ਕੇ ਲੈਦਰ ਕੰਪਲੈਕਸ ਗੇੜਾ ਕੱਢ ਕੇ ਦੇਖ ਲਓ, ਇੰਡਸਟਰੀ ਜਿੰਨੀ ਬੰਦ ਹੋਈ ਆ। ਬਿਲਕੁਲ ਤੁਹਾਡੀ ਗੱਲ ਸਹੀ ਹੈ ਗਗਨ ਜੀ ਕਿ ਇੱਕ ਇਕੱਲੇ ਓਨਰ ਨੂੰ ਫਰਕ ਨਹੀਂ ਪੈਂਦਾ, ਉਹਦੇ ਨਾਲ ਸੌ ਸੈਂਕੜੇ ਲੋਕ ਹੁੰਦੇ ਆ ਜਿਹੜੇ ਜੁੜੇ ਹੁੰਦੇ, ਜਿਹੜੇ ਆਪਣੀ ਰੋਜ਼ੀ ਰੋਟੀ ਪਾਲਦੇ ਆ, ਆਪਣੇ ਘਰਾਂ ਨੂੰ ਪਾਲਦੇ ਆ।
ਹੂੰ
ਉਹ ਸਭ ਖਤਮ ਹੋ ਗਈ, ਤਬਾਹ ਹੋ ਗਈ। ਔਰ ਉੱਤੋਂ ਦੀ ਮਹਿੰਗਾਈ ਨੇ ਜਾਨ ਕੱਢੀ ਪਈ ਹੈ। ਜਿਹੜੀ ਉੱਤੇ ਸਾਡੀ ਸੈਂਟਰ ਦੀ ਸਰਕਾਰ ਬੈਠੀ ਆ, ਵੱਡੇ ਵੱਡੇ ਖੋਖਲੇ ਦਾਅਵੇ ਕਰ ਰਹੀ ਆ, ਸੱਤਿਆਨਾਸ਼ ਇਸ ਵੇਲੇ ਕੀਤਾ ਪਿਆ ਆ। ਸੋ ਇਹ ਇਹੀ ਵਜ੍ਹਾ ਇੱਕ ਹੈਗੀ ਆ ਕਿ ਲੋਕਾਂ ਨੇ ਇੰਨਾ ਪਰੇਸ਼ਾਨ ਹੋ ਕੇ ਪੰਜਾਬ 'ਚ ਇੱਕ ਵੀ ਸੀਟ ਬੀਜੇਪੀ ਨੂੰ ਨਹੀਂ ਜਿਤਾਈ।
ਸੋਨੂੰ ਜੀ, ਮੌਜੂਦਾ ਸਮੇਂ ਦੇ ਵਿੱਚ ਫਿਰ ਕ- ਅਹ ਇਸ ਜਗ੍ਹਾ ਦੇ ਵਿੱਚ ਤੁਸੀਂ ਸ- ਲੱਗਦਾ ਤੁਹਾਨੂੰ ਕਿ ਕਾਂਗਰਸ ਇਹ ਸੀਟ ਜਿੱਤ ਸਕਦੀ ਆ ਔਰ ਕਾਂਗਰਸ ਕਿਸ ਨਾਲ ਮੁਕਾਬਲਾ ਜਿਹੜਾ ਕਰ ਰਹੀ ਹੈ ਜੀ?
ਬ੍ਰਦਰ ਦੇਖੋ, ਬੜੀ ਕਲੀਅਰ ਜਿਹੀ ਗੱਲ ਹੈ, ਹਰ ਪਾਰਟੀ ਨੇ ਆਪਣਾ ਦਾਅਵਾ ਕਰਨਾ। ਸੱਚਾਈ ਇਹ ਹੈ ਕਿ ਕਾਂਗਰਸ ਦੀਆਂ ਇਹ ਪੁਰਾਣੀਆਂ ਪੱਕੀਆਂ ਸੀਟਾਂ ਹੈ, ਠੀਕ ਹੈ ਜੀ। ਹੁਣੀ ਲੋਕ ਸਭਾ ਦੀ ਇਲੈਕਸ਼ਨ 'ਚ ਤਾਜ਼ੀ ਤਾਜ਼ੀ ਮਹੀਨਾ ਪਹਿਲੇ ਅਸੀਂ ਜਿੱਤ ਕੇ ਹਟੇ ਹਾਂ ਔਰ ਇੰਨੇ ਕੁ ਦੁਖੀ ਲੋਕ ਹੈਗੇ ਨੇ। ਤੁਸੀਂ ਸੜਕਾਂ ਦਾ ਹਾਲ ਦੇਖਿਆ, ਤੁਸੀਂ ਇੱਧਰ ਬਬਰੀਕ ਚੌਂਕ ਵੱਲ ਚਲੇ ਜਾਓ, ਤੁਸੀਂ ਵਾਰਡ ਨੰਬਰ ਛਿਹੱਤਰ 'ਚ ਇੱਧਰ ਜਿੰਨੇ ਵਾਰਡ ਹੈਗੇ ਆ, ਬੁਰਾ ਹਾਲ ਹੈ, ਸੜਕਾਂ ਟੁੱਟੀਆਂ, ਸੀਵਰ ਬਾਹਰ, ਪਾਣੀ ਬਾਹਰ ਤੁਰਿਆ ਫਿਰਦਾ, ਲੋਕੀ ਬਿਮਾਰੀ ਤੋਂ ਵਿਚਾਰੇ ਡਰੇ ਪਏ ਆ। ਤੇ ਉਹਨਾਂ ਲੋਕਾਂ ਨੇ ਤੇ ਵਿਚਾਰਿਆਂ ਨੇ ਉਹਨਾਂ ਲੋਕਾਂ ਨੂੰ ਹੀ ਵੋਟਾਂ ਪਾਉਣੀਆਂ ਜਿਹੜੇ ਲੋਕ ਇਹਨਾਂ ਲਈ ਕੁਝ ਕਰ ਸਕਣ। ਸੋ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੀ ਜਿੱਤ ਯਕੀਨੀ ਹੈ ਔਰ ਹੰਡਰਡ ਪਰਸੈਂਟ ਆਪਾਂ ਇੱਥੇ ਫਤਿਹ ਫਤਿਹ ਲੈ।
ਸੋਨੂੰ ਜੀ, ਮੇਰਾ ਆਖਰੀ ਸਵਾਲ ਆ, ਪਹਿਲਾਂ ਕੇਪੀ ਸਾਹਿਬ ਇੱਥੋਂ ਸੀਗੇ, ਉਹਨਾਂ ਦੀ ਵਾਈਫ ਨੇ ਵੀ ਇਲੈਕਸ਼ਨ ਲੜੀ, ਉਹਨਾਂ ਨੂੰ ਸਾਈਡ ਤੇ ਕਰਕੇ ਫਿਰ ਰਿੰਕੂ ਜੀ ਨੂੰ ਅਹ, ਦਿੱਤੀ ਟਿਕਟ। ਰਿੰਕੂ ਜੀ ਵੀ ਹੁਣ ਪਹਿਲਾਂ ਆਪ 'ਚ ਚਲੇ ਗਏ, ਫਿਰ ਭਾਜਪਾ 'ਚ ਚਲੇ ਗਏ। ਕਾਂਗਰਸ ਦੇ ਜਿਹੜੇ ਵੱਡੇ ਆਗੂ ਸੀਗੇ, ਉਹਨਾਂ ਦੇ ਜਾਣ ਤੋਂ ਬਾਅਦ ਆ, ਹੁਣ ਤਾਂ ਕੇਪੀ ਸਾਹਿਬ ਵੀ ਅਕਾਲੀ ਦਲ 'ਚ ਨੇ, ਉਹਨਾਂ ਦੇ ਜਾਣ ਤੋਂ ਬਾਅਦ ਕੀ ਹੁਣ ਕਾਂਗਰਸ ਪਾਰਟੀ ਦੇ ਕੋਲੋਂ ਉਹਨਾਂ ਲੀਡਰਾਂ ਦੀ ਕ- ਕੋਈ ਨੁਕਸਾਨ ਤਾਂ ਨਹੀਂ ਉਹਨਾਂ ਦੇ ਜਾਣ ਦੇ ਨਾਲ ਹੋਏਗਾ?
ਦੇਖੋ, ਮੇਰੀ ਬੇਨਤੀ ਸੁਣੋ, ਜਿੱਦਾਂ ਮੈਂ ਸ਼ੁਰੂਆਤ ਕੀਤੀ ਸੀਗੀ ਕਿ ਪਾਰਟੀਆਂ ਵਰਕਰਾਂ ਦੇ ਸਿਰ ਤੇ ਆ, ਲੀਡਰਾਂ ਦੇ ਸਿਰ ਤੇ ਨਹੀਂ। ਪਰ ਇਹ ਤਰਾਸਦੀ ਰਹੀ ਆ ਸਾਡੇ ਲੀਡਰਾਂ ਦੀ, ਉਹਨਾਂ ਦੀ ਸੋਚ ਦੀ ਕਿ ਇੰਦਾ ਉਹ ਦਲ ਬਦਲ ਕੇ ਆਪਣਾ ਧੋਖਾ, ਜਿਹੜਾ ਧੋਖੇਬਾਜ਼ ਦਾ ਇੱਕ ਲੇਬਲ ਲਵਾਇਆ, ਔਰ ਲੋਕਾਂ ਨੇ ਉਹਨਾਂ ਨੂੰ ਇਨਾਮ ਦਿੱਤਾ ਤਾਂ ਹੈਗਾ ਲੋਕ ਸਭਾ ਦੀਆਂ ਇਲੈਕਸ਼ਨਾਂ 'ਚ। ਸੋ ਕੋਈ ਫਰਕ ਨਹੀਂ ਪੈਣਾ ਲੀਡਰਾਂ ਦੇ ਇੱਧਰ ਉੱਧਰ ਜਾਣ ਤੋਂ, ਫਰਕ ਪੈਂਦਾ ਜੇ ਵਰਕਰ ਹਿਲਦਾ। ਵਰਕਰ ਸਾਡਾ ਇੰਟੈਕਟ ਹੈ, ਵਰਕਰ ਪੂਰਾ ਜੋਸ਼ ਦੇ ਨਾਲ ਖੜਾ ਹੈ ਔਰ ਤੁਸੀਂ ਆਪ ਦੇਖਦੇ ਪਏ, ਤੁਸੀਂ ਘੁੰਮਦੇ ਪਏ ਗਲੀਆਂ ਸੜਕਾਂ 'ਚ। ਹਾਂ, ਡਰਾਇਆ ਜ਼ਰੂਰ ਜਾ ਰਿਹਾ ਇਸ ਵੇਲੇ ਸਾਡੇ ਵਰਕਰ ਨੂੰ, ਸਾਡੇ ਲੀਡਰਾਂ ਨੂੰ ਡਰਾਇਆ ਜਾ ਰਿਹਾ। ਸਰਕਾਰਾਂ ਦਾ ਇਹ ਕੰਮ ਵੀ ਹੁੰਦਾ ਔਰ ਉਹ ਕਰ ਰਹੀਆਂ ਬਾਖੂਬੀ, ਪਰ ਕੋਈ ਗੱਲ ਨਹੀਂ, ਜੇ ਡਰਿਓ ਹੀ ਵੋਟਾਂ ਪੈਂਦੀਆਂ ਹੋਣ ਫਿਰ ਤੇ ਸਾਰੇ ਪਾਸੇ, ਫਿਰ ਤੇ ਅੱਜ ਵੀ ਹਿਟਲਰ ਦਾ ਰਾਜ ਹੀ ਹੁੰਦਾ। ਸੋ ਇਸ ਕਰਕੇ ਇੱਦਾਂ ਦੀ ਕੋਈ ਗੱਲ ਨਹੀਂ ਕਿ ਲੋਕਾਂ ਨੇ ਜਿੱਦਣ ਬਟਨ ਦੱਬਣਾ, ਬਟਨ ਇਕੱਲੇ ਜਾ ਕੇ ਚੁੱਪ ਚਪੀਤੇ ਹੀ ਦੱਬ ਹੋਣਾ ਔਰ ਤੇਰਾਂ ਤਰੀਕ ਨੂੰ ਤੁਹਾਡੇ ਮੂਹਰੇ ਰਿਜ਼ਲਟ ਆਊਗਾ ਜਦੋਂ ਕਾਂਗਰਸ ਦੀ ਬੀਬੀ ਸੁਰਿੰਦਰ ਕੌਰ ਜੀ ਸਭ ਤੋਂ ਵਧੀਆ ਲੀਡ ਨਾਲ ਜਿੱਤਣਗੇ ਇੱਥੋਂ।
Thank you. ਤਾਂ ਗੁਰਪ੍ਰੀਤ ਸਿੰਘ ਸੋਨੂ ਢੇਸੀ ਕਾਂਗਰਸ ਦੇ ਵੱਡੇ ਆਗੂ ਨੇ। ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਕਾਫੀ ਉਹਨਾਂ ਨੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੇ ਨਾਲ ਵੀ ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ ਚੋਣਾਂ ਦੇ ਵਿੱਚ ਕੰਮ ਕੀਤਾ, ਤਾਂ ਹੁਣ ਵੀ ਜਲੰਧਰ ਵੈਸਟ ਦੇ ਵਿੱਚ ਉਹ ਪਾਰਟੀ ਦੇ ਨਾਲ ਡਟੇ ਨੇ ਔਰ ਉਹਨਾਂ ਦਾ ਇਹ ਦਾਅਵਾ ਹੈ ਕਿ ਜਿਵੇਂ ਇੰਡਸਟਰੀ ਨੂੰ ਨੁਕਸਾਨ ਪਹੁੰਚਿਆ ਹੈ ਤਾਂ ਜਲੰਧਰ ਵੈਸਟ ਹਲਕੇ ਦੇ ਜਿਹੜੇ ਲੋਕ ਨੇ ਉਹ ਕਾਂਗਰਸ ਪਾਰਟੀ ਨੂੰ ਇਹ ਹੱਕ ਦੇ ਵਿੱਚ ਹੀ ਫਤਵਾ ਦੇਣਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।